ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਰਾਮ ਨਾਮ ਆਰਾਧਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸੂਹੀ ਰਾਗਣੀ ਵਿੱਚ ਪਹਿਲੇ ਪਾਤਸ਼ਾਹ ਦੇ ਨੌ ਸ਼ਬਦ ਹੋਏ ਹਨ। ਇਸ ਤੋਂ ਬਾਅਦ ਤੀਜੇ ਪਾਤਸ਼ਾਹ ਦੀ ਬਾਣੀ ਮਹਾਰਾਜ ਦੇ ਸ਼ਬਦ ਨਹੀਂ ਹਨ, ਅਸ਼ਟਪਦੀਆਂ ਤੇ ਛੰਤ ਮਹਾਰਾਜ ਦੇ ਆਉਣਗੇ। ਹੁਣ ਚੌਥੇ ਪਾਤਸ਼ਾਹ ਦੇ ਸ਼ਬਦ ਅੱਗੇ ਆਰੰਭ ਹੁੰਦੇ ਹਨ। ਰਾਗ ਸੂਹੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਉਚਾਰਨ ਕਰਦੇ ਘਰ ਪਹਿਲਾ, ਪਹਿਲੇ ਘਰ ਦਾ ਸੁਰਤਾਰ 'ਚ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਪਰਮੇਸ਼ਰ ਜੋ ਸਤਿਗੁਰੂ ਹੈ, ਉਹਦੀ ਕਿਰਪਾ ਕਰਕੇ ਉਸ ਦੀ ਪ੍ਰਾਪਤੀ ਹੁੰਦੀ ਹੈ। ਸੋ ਸਾਧ ਸੰਗਤ ਜੀ, ਇੱਕ ਓੰਕਾਰ ਨੂੰ ਆਪਣਾ ਸਤਿਗੁਰੂ ਮਹਾਰਾਜ ਨੇ ਦੱਸਿਆ ਹੈ। ਹੋਰ ਜਿਹੜੇ ਦੁਨੀਆ ਦੇ ਦੇਹਧਾਰੀ ਗੁਰੂ ਮੰਨੇ ਹੈ, ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਨੂੰ ਗੁਰੂ ਨਹੀਂ ਆਪਣਾ ਧਾਰਿਆ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਬਾਕੀ ਜਿੰਨੇ ਅਵਤਾਰ ਆਏ ਉਹਨਾਂ ਨੇ ਜੀਵ ਕੋਟੀ ਵਾਲਿਆਂ ਨੂੰ, ਜਿਵੇਂ ਵਸਿਸ਼ਠ ਨੂੰ ਰਾਮਚੰਦਰ ਜੀ ਨੇ, ਕ੍ਰਿਸ਼ਨ ਨੇ ਸੰਦੀਪਨ ਨੂੰ ਜਾਂ ਦੁਰਵਾਸ਼ਾ ਨੂੰ ਮੰਤਰ ਦੇਣ ਵਾਲਾ, ਇਉਂ ਗੁਰੂ ਮੰਨੇ ਹਨ। ਇਹ Guru_Nanak_Dev ਸੱਚੇ ਪਾਤਸ਼ਾਹ ਨੇ ਇਸ ਪ੍ਰਕਾਰ ਨਹੀਂ ਕੀਤਾ। ਆਪ ਨੂੰ ਸੱਚਖੰਡ ਵਿੱਚ ਜਾ ਕੇ ਇਹ ਮੂਲ ਮੰਤਰ ਅਕਾਲ ਪੁਰਖ ਵਾਹਿਗੁਰੂ ਤੋਂ ਲੈ ਕੇ ਆਏ ਹਨ। ਸਾਰੀ ਦੁਨੀਆ ਨੂੰ ਇਸ ਪ੍ਰਕਾਰ ਨਾਮ ਦੇ ਪਰਚੇ 'ਚ ਪਰਚਾਇਆ ਹੈ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ। ਸੱਚੇ ਪਾਤਸ਼ਾਹ ਜੀ ਦੇ ਪਰਮ ਪਵਿੱਤਰ ਦਸੇ ਸਰੂਪ ਜਿਹੜੇ ਜੋਤੀ ਸਰੂਪ ਹਨ, ਉਹੀ ਗੁਰੂ ਨਾਨਕ ਜੀ ਨੂੰ ਦਸ ਜਾਮੇ ਪਲਟ ਕੇ ਜੋਤ ਓਹਾ ਜੁਗਤ ਸਾ ਸਹਿ ਕਾਇਆ ਫੇਰ ਪਲਟੀਐ। ਇਸ ਪ੍ਰਕਾਰ ਜੋਤ ਵੀ ਉਹੀ ਹੈ ਗੁਰੂ ਨਾਨਕ ਵਾਲੀ, ਜੁਗਤ ਵੀ ਉਹੀ ਹੈ ਭਗਤੀ ਸਹਿਤ ਗਿਆਨ ਦੀ। ਅਤੇ ਇੱਕ ਪਾਤਸ਼ਾਹ ਅੰਤਰਜਾਮੀ, ਜਿਵੇਂ ਪਾਤਸ਼ਾਹ ਕੋਈ ਪੁਸ਼ਾਕਾ ਬਦਲ ਕੇ ਬੈਠ ਜੇ, ਇਉਂ ਪਾਤਸ਼ਾਹ ਦੇਹਾਂ ਬਦਲੀਆਂ ਹਨ। ਜੋਤ ਤੇ ਸਾਧ ਸੰਗਤ ਜੀ ਜੁਗਤ ਉਹੀ ਭਗਤੀ ਸਹਿਤ ਗਿਆਨ ਦੀ ਜੁਗਤ ਹੈ। ਇਹ ਚੌਝੀ ਪਾਤਸ਼ਾਹ ਦੇ ਕੌਤਕ ਹਨਗੇ। ਗੁਰੂ ਗਰੀਬ ਨੂੰ ਅੰਤਰਜਾਮੀ ਦਸਾਂ ਜਾਮਿਆਂ 'ਚ ਵਰਤ ਕੇ ਫੇਰ ਵੀ ਕੋਈ ਜੋਤ ਰੂਪ ਹੈ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਗਤ ਗੁਰੂ ਚੌਥੇ ਸਰੂਪ ਰੂਪ ਧਾਰ ਕੇ ਹੁਣ ਸੂਹੀ ਰਾਗਣੀ 'ਚ ਅੰਮ੍ਰਿਤ ਰੂਪ ਸ਼ਬਦ ਉਪਦੇਸ਼ ਸਿੱਖਾਂ ਦੇ ਪ੍ਰਥਾਂ ਹੈ ਉਚਾਰਨ ਕਰਦੇ ਹਨ। ਸਿੱਖਾਂ ਨੂੰ ਪ੍ਰਸ਼ਨ ਕੀਤਾ ਹੈ ਕਿ ਮਹਾਰਾਜ ਪਰਮੇਸ਼ਰ ਦਾ ਨਾਮ ਕਿਸ ਪ੍ਰਕਾਰ ਅਰਾਧਿਆ ਹੈ, ਤਾਂ ਹਜ਼ੂਰ ਦੱਸਦੇ ਹਨ।
ਮਨ ਰਾਮ ਨਾਮ ਆਰਾਧਿਆ।
ਹੇ ਮੇਰੇ ਮਨ ਗੁਣ ਗਾਵੋ RAM ਨਾਮ ਹਰ ਕੇ। ਅਸੀਂ ਭਾਈ ਮਨ ਕਰਕੇ RAM ਜੋ ਰਮਿਆ ਹੋਇਆ ਪਰਮੇਸ਼ਰ ਰਮੰਤੀ ਰਾਮਾ, ਉਸ ਦੇ ਨਾਮ ਨੂੰ ਆਰਾਧਨਾ ਕੀਤਾ ਹੈ, ਦਿਲ ਦੀ ਭਾਵਨਾ ਨਾਲ ਚੇਤੇ ਕੀਤਾ ਹੈ।
ਗੁਰ ਸ਼ਬਦ ਗੁਰੂ ਗੁਰ ਕੇ।
Guru_Nanak_Dev ਸਾਹਿਬ ਦੇ ਸ਼ਬਦ ਕਰਕੇ ਗੁਰੂ ਅੰਗਦ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਦੇ ਸ਼ਬਦ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਨੇ, ਗੁਰੂ ਅਮਰਦਾਸ ਸਾਹਿਬ ਜੋ ਗੁਰੂਆਂ ਦੇ ਗੁਰੂ ਹਨ, ਗੁਰੂ ਵੱਡੇ ਹਨ ਜੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਚੇਤਨ ਸਰੂਪ ਹਨ, ਉਹਨਾਂ ਗੁਰਾਂ ਦੇ ਸ਼ਬਦ ਕਰਕੇ ਅਸੀਂ ਉਹ ਵੱਡੇ ਗੁਰਾਂ ਦੇ ਉਪਦੇਸ਼ ਕਰਕੇ ਗੁਰਾਂ ਦੇ ਦੁਆਰਾ ਨਾਮ ਨੂੰ ਆਰਾਧਨਾ ਕੀਤਾ ਹੈ। ਭਾਈ
ਸਭ ਇੱਛਾ ਮਨ ਤਨ ਪੂਰੀਆ।
ਗੁਰਾਂ ਦੇ ਉਪਦੇਸ਼ ਕਰਕੇ ਗੁਰੂ ਚੇਤਨ ਸਰੂਪ ਹੋ ਗਏ ਹਾਂ। ਇਸ ਪ੍ਰਕਾਰ ਗੁਰਾਂ ਦੇ ਵਿੱਚ ਜਿਹੜੇ ਅਭੇਦ ਹੁੰਦੇ ਹਨ ਉਹ ਗੁਰੂ ਦਾ ਸਰੂਪ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ ਹਨ। ਗੁਰ ਸ਼ਬਦ ਗੁਰੂ ਗੁਰ ਕੇ, ਗੁਰੂ ਸਾਹਿਬ ਦਾ ਸ਼ਬਦ ਜੋ ਗੁਰੂ ਵੱਡਿਆਂ ਤੋਂ ਵੱਡਾ ਹੈ, ਉਸ ਗੁਰ ਸ਼ਬਦ ਦੇ ਵਿੱਚ ਜੁੜ ਕਰਕੇ ਅਸੀਂ ਮਹਾਰਾਜ ਦੇ ਵਿੱਚ ਨਾਮ ਨੂੰ ਮਨ ਕਰਕੇ ਆਰਾਧਨਾ ਕੀਤਾ, ਭਾ ਯਾਦ ਕੀਤਾ ਹੈ।
ਸਭ ਇੱਛਾ ਮਨ ਤਨ ਪੂਰੀਆ।
ਗੁਰੂਆਂ ਦੇ ਵਿੱਚ ਗੁਰੂ ਜੋਤ, ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਮੈਂ ਛੇ ਮਹਿਲਾਂ ਤੱਕ ਦਰਸ਼ਨ ਦੇਖੇ ਭਾਈ ਬੁੱਢੇ ਸਾਹਿਬ ਦੇ ਸਹਿਤ, ਸਾਰਿਆਂ ਮੂਰਤ ਭਾਵੇਂ ਛੇਵੀਂ ਹੈ ਮਹਾਰਾਜ ਦੀ, ਪਰ ਗੁਰੂ ਮੂਰਤ ਗੁਰ ਸ਼ਬਦ ਰੂਪ ਹੋ ਕੇ ਇੱਕੋ ਹੀ ਵਰਤ ਰਹੇ ਆ ਮਹਾਰਾਜ ਸਾਹਿਬ। ਇਸ ਪ੍ਰਕਾਰ ਤਿੰਨਾਂ ਗੁਰਾਂ ਦੇ ਜ਼ਿਕਰ ਕੀਤਾ ਭਾਵੇਂ, ਪਰ ਸ਼ਬਦ ਰੂਪ ਹੋ ਕੇ ਗੁਰੂ ਸਾਹਿਬ ਗੁਰੂਆਂ ਦੇ ਗੁਰੂ ਆਪ ਵਰਤ ਰਹੇ ਹਨ।
ਸਭ ਇੱਛਾ ਮਨ ਤਨ ਪੂਰੀਆ।
ਸਾਰੀਆਂ ਮਨ ਦੀਆਂ ਤਨ ਦੀਆਂ ਜਿਹੜੀਆਂ ਇੱਛਾ ਸਨ, ਤਨ 'ਚ ਦਰਸ਼ਨਾਂ ਦੀ ਇੱਛਾ ਸੀ, ਮਨ ਵਿੱਚ ਸਵੈਂ ਪ੍ਰਕਾਸ਼ ਸਰੂਪ ਦੇ ਅਭੇਦਤਾ ਦੀ ਇੱਛਾ ਸੀ, ਸਭ ਇੱਛਾ ਪੂਰੀਆਂ ਹੋ ਗਈਆਂ ਮਨ ਤਨ ਦੀਆਂ ਨਿਰੰਤਰ।
ਸਭ ਚੂਕਾ ਡਰ ਜਮ ਕੇ।
ਜਿਹੜਾ ਜੰਮਣ ਮਰਨ ਦਾ ਡਰ ਸੀ, ਜਮਾਂ ਦਾ ਭੈ ਸੀ, ਉਹ ਵੀ ਸਾਰਾ ਚੱਕਿਆ ਗਿਆ ਹੈ। ਜ਼ਮਾਨੇ ਦਾ ਭੈ ਸੀ ਜਿਹੜਾ।
ਮੇਰੇ ਮਨ ਗੁਣ ਗਾਵੋ RAM ਨਾਮ ਹਰ ਕੇ।
ਅਸੀਂ ਤਾਂ ਸਿੱਖਿਆ ਮਨ ਨੂੰ ਇਹ ਦਿੰਦੇ ਹਾਂ, ਹੇ ਮੇਰੇ ਪਿਆਰੇ ਮਨਾ, ਗੁਣਾਂ ਨੂੰ ਗਾਇਆ ਕਰੋ ਮਹਾਰਾਜ ਨੂੰ Kirtan ਚ ਪਾ ਕੇ। ਜੋ ਰਮਿਆ ਹੋਇਆ ਰਾਮ ਉਹਦਾ ਨਾਮ ਜਾਂ ਹਰੀ ਦੇ, ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਜੋ ਰਮਿਆ ਹੋਇਆ ਰਾਮ ਹੈ, ਇਸ ਦੇ ਨਾਮ ਦੇ ਅਤੇ ਉਸ ਦੇ ਗੁਣਾਂ ਨੂੰ ਗਾਉਣਾ ਕਰੋ ਸਰੂਪ ਲੱਖਣ ਤਟਸਥੀ ਲੱਖਣਾਂ ਦੁਆਰਾ।
ਗੁਰ ਤੁਠੈ ਮਨ ਪ੍ਰਬੋਧਿਆ।
ਜਿਨ੍ਹਾਂ ਤੇ ਗੁਰੂ ਮਹਾਰਾਜ ਸਾਹਿਬ ਪ੍ਰਸੰਨ ਹੋਏ ਹੈ, ਉਹਨਾਂ ਦੇ ਮਨ ਨੂੰ ਪ੍ਰਬੋਧ ਗਿਆਨ ਦਿੱਤਾ, ਮਹਾਰਾਜ ਨੇ ਸਮਝਾਇਆ ਹੈ।
ਹਰ ਪੀਆ ਰਸ ਰਸ ਕੇ।
ਉਹਨਾਂ ਨੂੰ ਭਾਈ ਹਰੀ ਦਾ ਰਸ ਜਿਹੜਾ ਸੀ ਪ੍ਰੇਮ ਦੇ ਨਾਲ ਆਨੰਦ, ਉਹ ਰਸ ਰਸ ਕੇ ਉਹਨਾਂ ਚਿੱਤ ਰਸ ਪ੍ਰੇਮ ਵਿੱਚ ਰਸ ਗਿਆ ਹੈ। ਇਸ ਪ੍ਰਕਾਰ ਹਰੀ ਦੇ ਆਨੰਦ ਨੂੰ ਪੀਤਾ, ਉਹਨਾਂ ਨੇ ਧਾਰਨ ਕੀਤਾ ਹੈ।
ਹਰ ਪੀਆ ਰਸ ਗਟ ਕੇ।
ਗਟ ਕੇ ਗਟਕਾਰੇ ਮਾਰ ਮਾਰ ਕੇ ਇੱਕ ਰਸ। ਗਿਆਨੀ ਭਗਤ ਰਾਮ ਜੀ ਨੂੰ ਕਿਸੇ ਵਿਦਿਆਰਥੀ ਨੂੰ ਪੁੱਛਿਆ ਜੀ ਗਟਕੇ ਦਾ ਕੀ ਅਰਥ ਹੈ? ਕਹਿੰਦੇ ਵੀ ਦੁੱਧ ਦਾ ਛੰਨਾ ਲਿਆਈ ਕਾੜ ਕੇ ਵਿੱਚ ਮਿਸ਼ਰੀ ਪਾ ਕੇ, ਫਿਰ ਤੈਨੂੰ ਇਹਦਾ ਅਰਥ ਦੱਸਾਂਗੇ। ਮਖੌਲੀ ਵਾਲਾ ਸੀ। ਜਦੋਂ ਲਿਆਇਆ ਵਿਦਿਆਰਥੀ, ਉਹ ਚੁੱਪ ਇੱਕ ਦਮ ਗੱਟ ਗੱਟ ਕਰਕੇ ਪੀ ਗਿਆ। ਕਹਿੰਦੇ ਇਹਦਾ ਨਾਮ ਗਟਕੇ ਹੈ। ਇੱਕ ਰਸ ਪੀ ਜਾਣ ਦਾ ਨਾਮ ਹੈ, ਮਤਲਬ ਹਰੀ ਦੇ ਰਸ ਨੂੰ ਗਟਕੇ ਗਟਕਾਰੇ ਮਾਰ ਕੇ ਲਗਾਤਾਰ ਪੀਣਾ ਕੀਤਾ ਇੱਕ ਰਸ।
ਰਹਾਉ। ਸਤ ਸੰਗਤ ਊਤਮ ਸਤਿਗੁਰ ਕੇਰੀ।
ਸਤਸੰਗਤ ਜੋ ਹੈ ਸਤਿਗੁਰਾਂ ਦੀ ਉੱਤਮ ਤੋਂ ਉੱਤਮ ਹੈ ਸਾਰੀਆਂ ਸੰਗਤਾਂ ਨਾਲੋਂ।
ਗੁਣ ਗਾਵੈ ਹਰ ਪ੍ਰਭ ਕੇ।
ਜੋ ਹਰੀ ਪ੍ਰਭੂ ਦੇ ਗੁਣਾਂ ਨੂੰ ਗਾਉਣ ਵਾਲੀ ਉਹ ਸੰਗਤ ਹੈ ਵਾਹਿਗੁਰੂ ਦੀ, ਬਾਕੀ ਦੇ ਦੁਨੀਆ ਦੇ ਇਕੱਠ ਹਨਗੇ।
ਹਰ ਕਿਰਪਾ ਧਾਰ ਮੇਲੋ ਸਤ ਸੰਗਤ।
ਹੇ ਅਕਾਲ ਪੁਰਖ ਹਰੀ ਕਿਰਪਾ ਦ੍ਰਿਸ਼ਟੀ ਧਾਰ ਕੇ ਆਪ ਦੇ ਸਤ ਸਰੂਪ ਦੀ ਪ੍ਰਾਪਤੀ ਵਾਲੀ ਸੰਗਤ 'ਚ ਸਾਨੂੰ ਮਿਲਣਾ ਕਰੋ।
ਹਮ ਧੋਵੈ ਪਗ ਜਨ ਕੇ।
ਉਹਨਾਂ ਪਿਆਰੇ ਤੇਰੇ ਜਨਾਂ ਦੇ ਚਰਨਾਂ ਨੂੰ ਧੋਣਾ ਕਰੀਏ, ਸਾਡੇ ਅੰਦਰ ਇੰਨਾ ਪਿਆਰ ਹੈ।
ਰਾਮ ਨਾਮ ਸਭ ਹੈ ਰਾਮ ਨਾਮਾ।
ਰਾਮ ਨਾਮ, ਜਿਸ ਰਾਮ ਦਾ ਨਾਮ ਹੋ ਸਾਰੀ ਦੁਨੀਆ ਦੇ ਵਿੱਚ ਨਾਮ ਨਾਮਾ ਹੀ ਤੇ ਸਭ ਕੁਝ ਹੋਆ। ਨਾਮ ਕਰਕੇ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਪੜੋ
ਰਸ ਗੁਰਮਤਿ ਰਸ ਰਾਮ ਨਾਮ ਸਭ ਹੈ ਰਾਮ ਨਾਮਾ।
ਸਾਰੀ ਤੋਂ ਬਾਹਰ। ਜੋ ਸਾਰਿਆਂ 'ਚ ਰਾਮ ਰਮਿਆ ਹੋਇਆ ਹੈ, ਜਿਸ ਦਾ ਪਵਿੱਤਰ ਨਾਮ ਪ੍ਰਸਿੱਧ ਹੈ, ਸਾਰੇ ਬੋਧ ਬੋਧਕ ਭਾਵ ਸੰਬੰਧ ਕਰਕੇ ਕਹਿੰਦੇ ਹਨ
ਰਸ ਗੁਰਮਤਿ ਰਸ ਰਸ ਕੇ।
ਤੁਸ ਰਾਮ ਨਾਮ ਸਭ ਹੈ ਰਾਮ ਨਾਮਾ। ਜਿਹੜੇ ਰਾਮ ਨਾਮ ਨੂੰ ਜਪਦੇ ਉਹਨੂੰ ਸਾਰਿਆਂ 'ਚ ਰਾਮ ਦਾ ਜਿਸ ਦਾ ਨਾਮ ਹੈ ਉਹੀ ਪ੍ਰਗਟ ਹੋ ਜਾਂਦਾ ਹੈ। ਐਸੀ ਸਿਖਿਆਤਤਾ ਹੁੰਦੀ ਹੈ, ਐਸੀ ਦਾਤ ਪ੍ਰਾਪਤ ਹੁੰਦੀ ਹੈ। ਸਾਰਿਆਂ ਦਾ ਰਾਮ ਦਾ ਨਾਮ ਸਾਰਿਆਂ ਦੇ ਅੰਦਰ ਰਮਿਆ ਹੋਇਆ ਹੈ। ਜੋ ਭਗਤ ਰੋਮ ਰੋਮ 'ਚ ਗੁਰਮੁਖ ਧਿਆਉਂਦੇ ਹੈ ਮਹਾਰਾਜ ਦੇ ਨਾਮਾਂ ਦੇ ਤਾਈਂ, ਉਹ ਰਮਿਆ ਹੋਇਆ ਰਾਮ ਨੂੰ ਜਾਣਦੇ, ਉਹਦੇ ਨਾਮਾਂ ਨੂੰ ਵੀ ਤੇ ਰਾਮ ਨੂੰ ਵੀ। ਐਸੀ ਅਵਸਥਾ ਹੁੰਦੀ ਹੈ। ਕਦੇ ਕਦੇ ਵੇਦ ਸ਼ਾਸਤਰ ਵੀ ਜਿੰਨੇ ਸੁਨਹਿਰੀ ਅੱਖਰਾਂ 'ਚ ਸਾਰੇ ਦਿਸਣ ਲੱਗ ਜਾਂਦੇ ਹੈ। ਜਿਵੇਂ ਬੇਣੀ ਭਗਤ ਨੂੰ ਪੱਤੇ ਪੱਤੇ ਦੇ ਉੱਤੇ ਮਹਾਰਾਜ ਦਾ ਨਾਮ ਲਿਖਿਆ ਹੈ, ਦੱਸਿਆ ਸੀ ਕਿ ਬਿਰਛ ਨੂੰ ਵੇਖ ਕੇ ਅਚਰਜ ਨੂੰ ਹੈਰਾਨ ਹੋ ਗਿਆ ਸੀ। ਐਵੇਂ ਸਾਧ ਸੰਗਤ ਜੀ ਸਾਰੀ ਦੁਨੀਆ ਵਿੱਚ ਜਦੋਂ ਅਭਿਆਸੀ ਦਾ ਚਿੱਤ ਪੂਰਾ ਜੁੜਦਾ ਹੈ ਉਦੋਂ ਮਹਾਰਾਜ ਦਾ ਨਾਮ ਹੀ ਦੇ ਦਰਸ਼ਨ ਹੋਣ ਲੱਗ ਜਾਂਦੇ ਹੈ। ਇਸ ਪ੍ਰਕਾਰ ਦੀ ਲਸ਼ਕ ਪੈਂਦੀ ਹੈ ਕਦੇ ਕਦੇ। ਇਉਂ ਰਾਮ ਨਾਮਾ, ਜੋ ਰਾਮ ਦੇ ਨਾਮਾਂ ਨੂੰ ਜਪਣ ਵਾਲੇ ਪੁਰਖ ਹੈ, ਉਹਨਾਂ 'ਚ ਸਾਰਿਆਂ ਜਿਸ ਰਾਮ ਦਾ ਨਾਮ ਹੈ ਉਹ ਨਾਮ ਵੀ ਸਾਰਿਆਂ 'ਚ ਰਾਮ ਵੀ ਆਪ ਵੀ ਹੈ।
ਰਸ ਗੁਰਮਤਿ ਰਸ ਰਸ ਕੇ।
ਇਹ ਰਸ ਪ੍ਰੇਮ ਦੇ ਨਾਲ ਗੁਰਾਂ ਦੀ ਮਤ ਸਿੱਖਿਆ ਦੁਆਰਾ ਜਿਨ੍ਹਾਂ ਨੇ ਆਤਮ ਰਸ ਵਿੱਚ ਰਸ ਕੇ ਰਸੇ ਤਦਾਕਾਰ ਹੋਏ ਹੈ, ਉਹ ਹੋਰਨਾਂ ਰਸਾਂ ਉਹਨਾਂ ਦੇ ਜਿਹੜੇ ਰਸ ਹੈ ਉਹ ਹਟ ਗਏ ਹੈ ਤੇ ਨਾਮ ਰਸ ਵਿੱਚ ਰਸ ਗਏ ਉਹਨਾਂ ਦੇ ਚਿੱਤ ਗੁਰਮਤਿ ਦੁਆਰਾ। ਰਸ ਪ੍ਰੇਮ ਨਾਲ ਜਿਨ੍ਹਾਂ ਨੇ ਗੁਰਮਤਿ ਧਾਰਨ ਕੀਤੀ ਹੈ, ਉਹ ਰਸ ਰਸ ਰੂਪ ਜੋ ਬ੍ਰਹਮ ਹੈ ਸਾਰਿਆਂ 'ਚ ਸਾਰਿਆਂ 'ਚ ਰਸ ਰੂਪ ਵਰਤ ਰਿਹਾ, ਉਹਦੇ 'ਚ ਰਸ ਕੇ ਰਸ ਗਏ ਹਨ।
ਹਰ ਅੰਮ੍ਰਿਤ ਹਰ ਜਲ ਪਾਇਆ।
ਹਰ ਹਰ ਨਾਮ ਅੰਮ੍ਰਿਤ ਇਹ ਜਲ ਪਾਪਾਂ ਦੀ ਮੈਲ ਨੂੰ ਧੋਣ ਵਾਲਾ ਪਾਇਆ, ਸ਼ਾਂਤ ਦੇਣ ਵਾਲਾ ਪਾਇਆ ਹੈ।
ਸਭ ਲਾਥੀ ਤਿਸ ਤਿਸ ਕੇ।
ਉਸ ਪੁਰਖ ਨੂੰ ਜਿਨ੍ਹਾਂ ਨੂੰ ਪ੍ਰਾਪਤ ਕੀਤਾ ਹੈ, ਤਿਸ ਕੇ ਤਿਸ ਦੀਆਂ ਸਾਰੀਆਂ ਤ੍ਰਿਸ਼ਨਾ ਦੀਆਂ ਤਿਆਂ ਲਹਿ ਗਈਆਂ। ਕਿਸੇ ਰਸਕਸ ਦੀ, ਭੋਗਣ ਦੀ, ਖਾਣ ਦੀ, ਪਹਿਨਣ ਦੀ ਤ੍ਰਿਸ਼ਨਾ ਨਹੀਂ ਰਹੀ ਹੈ।
ਹਮਰੀ ਜਾਤ ਪਾਤ ਗੁਰ ਸਤਿਗੁਰ।
ਮਹਾਰਾਜ ਕਹਿੰਦੇ ਸਾਡੀ ਜਾਤ ਵੀ ਜਿਵੇਂ ਸੋਹੜ ਬੰਸ, ਬੇਦੀ ਬੰਸ ਆਦਿਕ ਨਾਮ ਹਨ, ਭੱਲੇ ਬੰਸ, ਤੇਹਣ ਆਦਿਕ, ਆਪ ਇਸ ਜਿਹੜੀ ਦੁਨੀਆ ਦੀਆਂ ਕੁਲਾਂ ਦੀਆਂ ਜਾਤਾਂ ਉਹਨੂੰ ਛਡਾ ਕੇ ਉਹ ਕਹਿੰਦੇ ਹਨ।
ਹਮਰੀ ਜਾਤ ਪਾਤ ਗੁਰ ਸਤਿਗੁਰ।
ਸਾਡੀ ਤਾਂ ਭਾਈ ਜਿਹੜੀ ਜਾਤ ਹੈ ਉੱਤਮ ਤੇ ਪਾਤ ਸ਼੍ਰੇਣੀ ਹੈ, ਪੰਕਤੀ ਹੈ ਜਿਹੜੀ ਪਤ ਹੈ, ਇੱਜ਼ਤ ਹੈ ਅਤੇ ਜਾਤ ਗਿਆਤ ਹੈ ਜਿਹੜੀ ਸਾਡੇ ਅੰਦਰ ਸਤਿਗੁਰੂ ਪੂਜਨੀਕ ਆਪ ਹੀ ਹਨ।
ਹਮ ਵੇਚਿਓ ਸਿਰ ਗੁਰ ਕੇ।
ਅਸੀਂ ਤਾਂ ਭਾਈ ਗੁਰੂ ਮਹਾਰਾਜ ਦੇ ਚਰਨਾਂ 'ਚ ਸਿਰ ਵੇਚਤਾ, ਇਸ ਕਰਕੇ ਗੁਰੂ ਸਾਹਿਬ ਦੇ ਹਾਂ ਅਸੀਂ, ਸਾਡੀ ਹੋਰ ਜਾਤ ਪਾਤ ਕੋਈ ਨਹੀਂ ਹੈ।
ਜਨ ਨਾਨਕ ਨਾਮ ਪਰਿਓ ਗੁਰ ਚੇਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡਾ ਨਾਮ ਪੈ ਗਿਆ ਗੁਰੂ ਸਾਹਿਬ ਦਾ ਚੇਲਾ ਸਿੱਖ ਹੈ, ਸਾਡਾ ਨਾਮ ਚੇਲਾ ਸਿੱਖ ਪੈ ਗਿਆ ਗੁਰੂ ਸਾਹਿਬ ਦਾ।
ਗੁਰ ਰਾਖੋ
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਰੂਪ ਹੈ।
ਗੁਰ ਰਾਖੋ ਲਾਜ ਜਨ ਕੇ।
ਹੇ ਸਤਿਗੁਰੂ, ਆਪਦੇ ਜਨਾਂ ਕੇ ਜਿਵੇਂ ਅੱਗੇ ਲੱਜਿਆ ਨੂੰ ਰੱਖਦੇ ਆਏ ਹੋ, ਐਵੇਂ ਹੁਣ ਜਨਾਂ ਦੀ ਵੀ ਲਾਜ ਰੱਖਣਾ ਕਰੋ।
ਸੂਹੀ ਮਹੱਲਾ ਚੌਥਾ। ਹਰ ਹਰ ਨਾਮ ਭਜਿਓ ਪੁਰਖੋਤਮ।
ਸਾਧ ਸੰਗਤ ਜੀ, ਪੁਰਖਾਂ ਸਾਰਿਆਂ ਚੋਂ ਜੋ ਉੱਤਮ ਹੈ ਈਸ਼ਵਰ, ਉਸ ਪੁਰਖੋਤਮ ਪਰਮੇਸ਼ਰ ਦਾ ਨਾਮ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਤਿਸ ਹਰੀ ਦੇ ਨਾਮ ਨੂੰ ਜਿਨ੍ਹਾਂ ਨੇ ਭਜਨ ਕੀਤਾ ਹੈ, ਉਹ ਸਾਰਿਆਂ ਪੁਰਖਾਂ 'ਚੋਂ ਉੱਤਮ ਹੋ ਗਏ, ਬ੍ਰਹਮ ਦਾ ਰੂਪ ਹੀ ਹੋ ਗਏ ਪੁਰਖੋਤਮ ਦਾ ਨਾਮ ਜਪ ਕੇ।
ਸਭ ਬਿਨਸੇ ਦਾਲਦ ਦਲਘਾ।
ਉਹਨਾਂ ਦੀ ਦਲਿੱਦਰ ਜਿਹੜੀ ਆਲਸ ਕਰਨੀ ਸੀ ਵੀ ਹੌਲੀ ਹੌਲੀ ਕਰ ਲੈ, ਕਿਹੜਾ ਹੁਣ ਥੋੜ੍ਹੀ ਉਮਰ ਹੀ ਅਜੇ ਬਾਲਕ ਅਵਸਥਾ ਹੀ ਹੈ, ਅਜੇ ਜਵਾਨ ਹੀ ਹੈ, ਇਹ ਦਲਿੱਦਰ ਸੀ ਜਿਹੜਾ ਭਜਨ ਕਰਨ ਵੱਲੋਂ ਆਲਸ, ਇਹ ਦਲਿੱਦਰ ਵੀ ਉਹਨਾਂ ਦੇ। ਤੇ ਦਲਗਾ ਜਿਹੜੇ ਦਲਣ ਵਾਲੇ ਸੀ ਦਲਿੱਦਰ ਆਦਿਕ, ਤੇ ਦਲ ਅਗਾ ਪਾਪਾਂ ਦੇ ਜਿਹੜੇ ਦਲ ਸੀ ਸਾਰੇ, ਉਹ ਵੀ ਦਲ ਦਿੱਤੇ, ਤੇ ਦਲਿੱਦਰ ਆਦਿਕ ਵੀ ਸਾਰੇ ਨਾਸ ਹੋ ਗਏ।
ਭਉ ਜਨਮ ਮਰਨਾ ਮੇਟਿਓ ਗੁਰ ਸਬਦੀ।
ਅਵਿਦਿਆ ਆਦਿਕਾਂ ਕਰਕੇ ਦਲਿੱਦਰ ਹੈ ਤੇ ਅਗ ਪਾਪਾਂ ਦੇ ਜਿਹੜੇ ਦਲ ਸੀ, ਦਲਗਾ ਨਾਸ ਕਰਨ ਵਾਲੇ, ਅਗਾਂ ਪਾਪ ਜੇ ਪਾਪ ਆ ਕੇ ਆਪਦੇ ਵਿੱਚ ਉਹਨਾਂ ਉਹ ਵੀ ਸਾਰੇ ਦਲ ਦਗਧ ਹੋ ਗਏ ਹਨ, ਨਾਸ ਹੋ ਗਏ ਹਨ।
ਭਉ ਜਨਮ ਮਰਨਾ ਮੇਟਿਓ ਗੁਰ ਸਬਦੀ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨੇ ਕਰਕੇ ਜੰਮਣ ਮਰਨ ਦਾ ਭੈ ਵੀ ਮੇਟ ਦਿੱਤਾ ਹੈ।
ਹਰ ਆਸਥਰ ਸੇਵ ਸੁਖ ਸੰਘਾ।
ਹਰੀ ਜੋ ਇਸਤਤ ਸਰੂਪ ਹੈ ਉਹ ਦਾ ਸੇਵਨ ਕਰਦੇ ਹੈ। ਸੁਖ ਦੇ ਵਿੱਚ ਸਮਗਾ ਨਾ ਸਮਾ ਗਏ ਹਾਂ। ਸੁਖ ਵਿੱਚ ਰੂਪ ਸਮਗਾ ਨਾ ਸਰੂਪ ਦਾ, ਜੋ ਸੁਖ ਸਰੂਪ ਹੈ ਹਰੀ, ਉਹਦੇ ਨਾਮ ਨੂੰ ਜਪਦੇ ਹਾਂ, ਸਮਗਾ ਸਮਝ ਗਏ ਹਾਂ, ਸਮਾ ਗਏ ਹਾਂ, ਸਮਝ ਗਏ ਹਾਂ, ਉਹਦਾ ਸਰੂਪ ਹੀ ਹੋ ਗਏ ਹਾਂ। ਫੇਰ ਤੁਕ ਪੜ੍ਹ ਦਿਓ।
ਭਉ ਜਨਮ ਮਰਨਾ ਮੇਟਿਓ ਗੁਰ ਸਬਦੀ।
ਗੁਰ ਸ਼ਬਦ ਦੀ ਕਮਾਈ ਕਰਨੇ ਕਰਕੇ ਜੰਮਣ ਮਰਨ ਦਾ ਭੈ ਮੇਟਿਆ ਗਿਆ।
ਹਰ ਆਸਥਰ ਸੇਵ ਸੁਖ ਸੰਘਾ।
ਹਰੀ ਨੂੰ ਇਸਤਤ ਨੂੰ ਸੇਵਿਆ ਤੇ ਸੁਖ ਸਮਗਾ ਸਰੂਪ ਹੋ ਗਏ, ਸੁਖ ਰੂਪ ਤੇ ਸਮਗਾ ਸਮਾ ਗਏ ਸੁਖ ਸਰੂਪ 'ਚ, ਸਮਗਾ ਨਾ ਸਮਝ ਗਏ ਹਾਂ।
ਮੇਰੇ ਮਨ ਭਜ ਰਾਮ ਨਾਮ ਅਤ ਪਿਰਗਾ।
ਹੇ ਮੇਰੇ ਪਿਆਰੇ ਮਨਾ, ਅਤਿਅੰਤ ਜੋ ਪਿਆਰੇ ਦਾ ਰਾਮ ਨਾਮ ਹੈ, ਪਿਰਪਤੀ ਦਾ ਅਗਾਧ ਤ੍ਰਿਪਤ ਕਰਨ ਵਾਲਾ, ਉਸ ਨੂੰ ਜਪਣਾ ਕਰ ਪਿਆਰਾ ਹੈ ਜੋ।
ਮੈਂ ਮਨ ਤਨ ਅਰਪ ਧਰਿਓ ਗੁਰ ਆਗੈ।
ਅਸੀਂ ਤਾਂ ਆਪਣਾ ਮਨ ਵੀ ਮਹਾਰਾਜ ਦੀ ਆਗਿਆ ਵਿੱਚ, ਤਨ ਵੀ ਸੇਵਾ ਚ ਅਰਪ ਕੇ ਰੱਖਿਆ ਹੈ।
ਸਿਰ ਵੇਚ ਲਿਓ ਮੁੱਲ ਮਹਿਗਾ।
ਅਸੀਂ ਆਪ ਦਾ ਸਿਰ, ਭਾਈ ਮਨੀ ਸਿੰਘ ਸਾਹਿਬ ਜੀ ਨੇ ਕਿਹਾ, ਤਨ ਗੰਦਗੀ ਦੀ ਕੋਹੜੀ ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਵੀ ਸਸਤਾ ਜਾਣ। ਇਹ ਬੰਦ ਬੰਦ ਕਟਾਉਣ ਵੇਲੇ ਦੋਹਰਾ ਕਿਹਾ। ਸ਼ਹੀਦ ਬਲਾਹ ਜੋ ਭੱਲੇ ਸਾਹਿਬਜ਼ਾਦਿਆਂ ਚੋਂ ਭਾਈ ਠਾਕੁਰ ਸਿੰਘ ਜੀ ਨੇ ਹਰਗੋਬਿੰਦਪੁਰ ਵਾਲੇ ਨੂੰ ਸ਼ਹੀਦਾਂ ਦਾ ਪ੍ਰਸੰਗ ਲਿਖਿਆ, ਉਹਦੇ ਵਿੱਚ ਇਹ ਦੋਹਰਾ ਆਉਂਦਾ ਸਾਧ ਸੰਗਤ ਜੀ। ਇਸ ਪ੍ਰਕਾਰ ਕਹਿੰਦੇ ਹਨ ਅਸੀਂ ਮਹਿੰਗੇ ਮੁੱਲ ਸਿਰ ਵੇਚ ਲਿਆ। ਸਰੀਰ ਦਾ ਤਾਂ ਮੁੱਲ ਤਾਂ ਇੰਨਾ ਕੋਈ ਸਿਰ ਦਾ, ਜਦੋਂ ਸਰੀਰ ਛੁੱਟ ਜਾਂਦਾ ਉਦੋਂ ਗੱਡਾ ਬਾਲਣ ਦਾ ਹੀ ਬਾਲਣਾ ਪੈਂਦਾ ਇਹਦੇ ਵਿੱਚ, ਇਹਨੂੰ ਸਾੜਨ ਵਾਸਤੇ। ਇਸ ਪ੍ਰਕਾਰ ਇਹ ਮਹਿੰਗਾ ਮੁੱਲ ਵੱਟ ਲਿਆ ਅਸੀਂ, ਸਿਰ ਵੇਚ ਲਿਓ ਮੁੱਲ ਮਹਿੰਗਾ। ਸਿਰ ਹੰਕਾਰ ਸੀ ਜਿਹੜਾ, ਇਹ ਵੇਚ ਕੇ ਨਿਮਰਤਾ ਲੈ ਲਈ ਹੈ, ਮਹਿੰਗੇ ਮੁੱਲ ਦੀ ਲੈ ਲਈ ਇਹ ਵਸਤੂ।
ਰਹਾਉ। ਨਰਪਤ ਰਾਜੇ ਰੰਗ ਰਸ ਮਾਣ ਹੈ।
ਨਰਾਂ ਦੇ ਪਤੀ ਜਿਹੜੇ ਹਨਗੇ ਵੱਡੇ ਰਾਜੇ ਚੱਕਰਵਰਤੀ ਪਾਤਸ਼ਾਹ, ਰਾਜੇ ਰਜਵਾੜਿਆਂ ਦੇ ਮਾਲਕ, ਰਿਆਸਤਾਂ ਦੇ ਮਾਲਕ, ਅਨੇਕ ਪ੍ਰਕਾਰ ਦੇ ਰੰਗ ਕੌਤਕ ਤਮਾਸ਼ਿਆਂ ਨੂੰ ਕਰਦੇ ਹੈ ਅਤੇ ਅਨੇਕ ਤਰ੍ਹਾਂ ਦੇ ਰੰਗ ਚੋਜਾਂ ਨੂੰ ਕਰਕੇ ਰਸਾਂ ਕਸਾਂ ਨੂੰ ਮਾਣਦੇ ਹਨ।
ਬਿਨ ਨਾਵੈ ਪਕੜ ਖੜੀ ਸਭ ਕਲਘਾ।
ਇਹ ਬਿਨਾਂ ਨਾਮ ਤੋਂ ਸਾਧ ਸੰਗਤ ਜੀ ਸਾਰੇ ਪਕੜ ਕੇ ਖੜੇ ਲਿਆਏ ਜਾਣਗੇ। ਮਾਝੇ ਦੀ ਬੋਲੀ ਹੈ, ਕਲੰਗਾ ਕਾਲਖ ਤਿਆਰ ਕੇ ਪਾਪਾਂ ਕਰਕੇ ਬਿਨਾਂ ਨਾਮ ਤੋਂ ਪਾਪੀ ਜਾਣ ਕੇ ਪਕੜ ਕੇ ਲਿਆਏ ਜਾਣਗੇ। ਕਲੰਗਾ ਜਿਹੜੇ ਸ਼ਸਤਰਾਂ ਵਾਲੇ ਹੈ, ਜਮਦੂਤ ਤੋਂ ਪਕੜ ਕੇ ਲੈ ਜਾਣਗੇ। ਕਲੰਗਾ ਕਲਯੁਗ ਦੇ ਜੀਵ ਜਿਹੜੇ ਆ ਕਾਲਿਆਂ ਅਗਾਂ ਪਾਪਾਂ ਕਰਕੇ ਕਾਲਸ ਜਿਨ੍ਹਾਂ ਦੇ ਚਿੱਤ ਨੂੰ ਲੱਗੀ ਹੋਈ ਹੈ, ਇਸ ਪ੍ਰਕਾਰ ਹੈ ਕਲੰਗਾ ਕਲੰਕਾਂ ਦਾ ਨਾਮ ਹੈ, ਕਲੰਕਾਂ ਵਾਲੇ ਜਾਣ ਕੇ ਪਕੜ ਕੇ ਲੈ ਜਾਣਗੇ।
ਧਰਮ ਰਾਏ ਸਿਰ ਡੰਡ ਲਗਾਨਾ,
ਧਰਮ ਰਾਜਾ ਜਿਹੜਾ ਹੁਣ ਸਿਰ ਦੇ ਉੱਤੇ ਉਹਨਾਂ ਦੇ ਡੰਡ ਵੀ ਨਾਲ ਲਾਉਣਾ ਕੀਤਾ ਹੈ। ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਆਦਿਕ ਲੱਗਦਾ ਰਹਿੰਦਾ ਹੈ।
ਫਿਰ ਪਛਤਾਨੇ ਹੱਥ ਫਲਗਾ।
ਫਿਰ ਪਸ਼ਚਾਤਾਪ ਕਰਨਗੇ ਜਦੋਂ ਹੱਥ ਉੱਤੇ ਫਲ ਪ੍ਰਾਪਤ ਹੋਇਆ। ਜਿਹੜੇ ਅਗਾਂਹ ਪਾਪ ਕੀਤੇ ਹਨ, ਉਹਨਾਂ ਅਗਾਂਹ ਪਾਪਾਂ ਦਾ ਫਲ ਜਦੋਂ ਹੱਥੀਂ ਪ੍ਰਾਪਤ ਹੋਇਆ, ਉਸ ਵੇਲੇ ਫਿਰ ਪਛਤਾਨੇ ਹੱਥਾਂ 'ਤੇ ਜਦੋਂ ਫਲ ਭੋਗਣਾ ਆ ਗਿਆ ਪਾਪਾਂ ਦਾ, ਉਦੋਂ ਪਛਤਾਉਣਗੇ। ਫਲਗਾ ਕਹਿੰਦੇ ਫਾਲੇ ਪਾਪਾਂ ਕਰਕੇ ਤਪਾ ਤਪਾ ਕੇ ਲੋਹੇ ਦੇ ਫਾਲੇ ਉਹਨਾਂ ਦੇ ਉੱਤੇ ਪਾਪੀਆਂ ਦੇ ਹੱਥਾਂ 'ਤੇ ਰੱਖੇ ਜਾਣਗੇ ਉਹਨਾਂ ਨੂੰ ਸਾੜਨ ਵਾਸਤੇ। ਇਹ ਅਗਾਂਹ ਦਾ ਪਾਪਾਂ ਦਾ ਫਲ ਉਹਨੂੰ ਦੇਣਾ ਪਵੇਗਾ। ਫਿਰ ਪਛਤਾਨੇ ਹੱਥ ਫਲਗਾ, ਜਦੋਂ ਅਗਾਂਹ ਦਾ ਪਾਪ ਹੱਥਾਂ 'ਚ ਅੰਤःਕਰਨ ਰੂਪੀ ਹੱਥ 'ਚ ਆ ਕੇ ਪ੍ਰਗਟ ਹੋਵੇਗਾ, ਫਿਰ ਪਸ਼ਚਾਤਾਪ ਕਰਨਗੇ।
ਹਰ ਰਾਖ ਰਾਖ ਜਨ ਕਿਰਮ ਤੁਮਾਰੇ,
ਹੇ ਹਰੀ, ਇਸੇ ਪ੍ਰਕਾਰ ਹੱਥ ਫਲਗਾ, ਜਿਸ ਵਕਤ ਹੱਥਾਂ 'ਚ ਸਖਿਆਤ ਹੋਇਆ ਨਾ ਫਲ ਪਾਪਾਂ ਦਾ, ਉਦੋਂ ਪਸ਼ਚਾਤਾਪ ਕਰਨਗੇ।
ਹਰ ਰਾਖ ਰਾਖ ਜਨ ਕਿਰਮ ਤੁਮਾਰੇ।
ਹੇ ਹਰੀ, ਰੱਖਿਆ ਕਰ ਲੈ, ਤੂੰ ਰੱਖਿਆ ਕਰਨ ਵਾਲਾ ਹੈ, ਅਸੀਂ ਤੇਰੇ ਜਨਾਂ ਦੇ ਕਿਰਮ ਕੀੜੇ ਛੋਟੇ ਦਾਸਾਂ ਦੇ ਦਾਸ ਹਾਂ।
ਸਰਣਾਗਤ ਪੁਰਖ ਪ੍ਰਤਪਲਘਾ।
ਹੇ ਮਹਾਰਾਜ, ਆਪ ਦਾ ਨਿਯਮ ਹੈ ਜੋ ਸ਼ਰਨ ਆ ਜਾਂਦੇ ਪੁਰਖ ਉਹਨਾਂ ਦੀ ਪ੍ਰਤਿਪਾਲਾ ਕਰਦਾ ਹੈ ਅਤੇ ਅਘਾਤ ਤ੍ਰਿਪਤ ਕਰ ਦਿੰਦਾ, ਉਹਨਾਂ ਦੀ ਪ੍ਰਤਿਪਾਲਾ ਕਰਕੇ ਰਜਾ ਦਿੰਦਾ। ਤੂੰ ਸੱਚੇ ਪਾਤਸ਼ਾਹ ਇਸ ਪ੍ਰਤਿਪਲਗਾ ਇਹ ਪ੍ਰਤਿਪਾਲਾ ਕਰਦਾ ਹੈ, ਘਾਹ ਚਾਰ ਚੁਫੇਰੇ ਸਾਰਿਆਂ ਥਾਵਾਂ 'ਚ ਮਹਾਰਾਜ ਸਾਰਿਆਂ ਤਰਫੋਂ ਤੇ ਉਹਦੀ ਪਾਲਣਾ ਕਰਦਾ ਹੈ।
ਦਰਸ਼ਨ ਸੰਤ ਦੇਹੁ ਸੁਖ ਪਾਵੈ,
ਹੇ ਮਹਾਰਾਜ, ਆਪਦੇ ਸੰਤਾਂ ਭਗਤਾਂ ਦੇ ਦਰਸ਼ਨ ਸਾਨੂੰ ਬਖਸ਼ੋ, ਜਿਸ ਕਰਕੇ ਜਿਵੇਂ ਨਾਮ ਰਸ ਦਾ ਸੁੱਖ ਉਹਨਾਂ ਨੂੰ ਪਾਇਆ, ਅਸੀਂ ਵੀ ਤੇਰੇ ਭਜਨ Simran ਦੇ ਸੁੱਖ ਨੂੰ ਪਾਉਣਾ ਕਰੀਏ।
ਪ੍ਰਭ ਲੋਚ ਪੂਰ ਜਨ ਤੁਮਘਾ।
ਹੇ ਮਹਾਰਾਜ, ਅਸੀਂ ਤੇਰੇ ਜਨ ਹਾਂ, ਤੇਰੇ ਜਨਾਂ ਦੀ ਜਿਵੇਂ ਆਪ ਲੋਚਾ ਪੂਰੀ ਕਰਦੇ ਐਵੇਂ ਸਾਡੀ ਲੋਚਾ ਵੀ ਪੂਰੀ ਕਰੋ ਮਹਾਰਾਜ, ਤੇਰੇ ਜਨ ਹਾਂ। ਪੁਰ ਪ੍ਰਭ ਲੋਚ ਪੂਰ ਜਨ ਤੁਮਗਾ, ਤੇਰੇ ਜਨ ਹਾਂ ਸੱਚੇ ਪਾਤਸ਼ਾਹ, ਸਾਡੀ ਲੋਚਾ ਪੂਰੀ ਕਰਕੇ ਅਘਾਤ ਤ੍ਰਿਪਤ ਕਰਦੇ ਸਾਡੇ ਤਾਈਂ।
ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ,
ਤੁਸੀਂ ਮਹਾਰਾਜ ਸਮਰੱਥ ਜੋ ਵੱਡੇ ਪੁਰਖ ਬ੍ਰਹਮਾ ਆਦਿਕ ਹੈ, ਉਹਨਾਂ ਤੋਂ ਵੀ ਵੱਡੇ ਹੋ, ਉਹਨਾਂ ਦੇ ਵੀ ਪ੍ਰਭੂ ਸੁਆਮੀ ਮਾਲਕ ਹੋ ਆਪ। ਹਿਰਨਗਰਭ ਆਦਿਕਾਂ ਦੇ, ਬਰਾਟ ਆਦਿਕਾਂ ਦੇ, ਅਵਿਆਕ੍ਰਿਤ ਆਦਿਕਾਂ ਦੇ ਵੀ ਸੁਆਮੀ ਹੋ ਆਪ।
ਮੋਕੋ ਕੀਜੈ ਦਾਨ ਹਰ ਨਿਮਘਾ।
ਹੇ ਮਹਾਰਾਜ, ਸਾਨੂੰ ਨਿਮਗਾ ਨਿਮਖ ਮਾਤਰ ਹਰੀ ਆਪਦੇ ਨਾਮ ਦਾ ਦਾਨ ਦੇਣਾ ਕਰੋ। ਨਿਮਗਾ ਨਿਮਕ ਦੀ ਨਿਆਈ ਜਿਵੇਂ ਸਲੂਣੇ ਵਿੱਚ ਨਿਮਕ ਹੁੰਦਾ ਹੈ, ਇਹ ਹੋਰ ਸਾਧਨ ਤਾਂ ਸਲੂਣਿਆਂ ਦੀ ਨਿਆਈ ਹੈ। ਤੇ ਆਪ ਦਾ ਨਾਮ ਨਿਮਕ ਮਾਤਰ ਸੱਚੇ ਪਾਤਸ਼ਾਹ ਰਸ ਬਣਾਉਣ ਵਾਸਤੇ, ਜਿਵੇਂ ਭਾਜੀ ਲੂਣ ਤੋਂ ਬਗੈਰ ਅਲੂਣੀ ਹੁੰਦੀ ਹੈ, ਐ ਸਾਰੇ ਸਾਧਨ ਨਾਮ ਤੋਂ ਬਿਨਾਂ ਬੇਰਸੇ ਹੀ ਹੈ। ਸੋ ਨਿਮਕ ਦੀ ਨਿਆਈ ਮਹਾਰਾਜ ਆਪਦਾ ਨਾਮ ਸਾਨੂੰ ਬਖਸ਼ ਦਿਓ, ਜਿਸ ਕਰਕੇ ਸਾਰੇ ਸਾਧਨ ਸਫਲੇ ਹੋ ਜਾਣ। ਇਹ
ਮੋਕੋ ਦੀਜੈ ਦਾਨ ਹਰ ਨਿਮਘਾ।
ਇੱਥੇ ਕੀਜੈ ਪਾਠ ਦੀ ਮੈਨੂੰ ਦਾਨ ਨਿਮਖ ਮਾਤਰ ਦਿਓ ਮਹਾਰਾਜ ਜੀ, ਤੇ ਨਿਮਕ ਦੀ ਨਿਆਈ ਸੱਚੇ ਪਾਤਸ਼ਾਹ ਬਖਸ਼ਣਾ ਕਰੋ।
ਕੀਜੈ।
ਅਤੇ ਨਿਮਰਤਾ ਦੇ ਵਾਲਾ ਚਾਰ ਚੁਫੇਰੇ ਸਾਡੇ ਘਾਹ ਨਾਲ ਚੌਹਾਂ ਤਰਫਾਂ ਦਾ ਹੈ, ਚੌਹਾਂ ਤਰਫਾਂ ਚੋਂ ਨਿਮਰਤਾ ਹੀ ਨਿਮਰਤਾ ਸਾਡੇ ਅੰਦਰ ਆਵੇ, ਅਸੀਂ ਗਰੀਬੀ ਦਾ ਦਾਨ ਸਾਨੂੰ ਦਿਓ।
ਜਨ ਨਾਨਕ ਨਾਮ ਮਿਲੈ ਸੁਖ ਪਾਵੈ।
ਇੱਥੇ ਰੱਖੋ ਜੀ। ਔਰ
ਮੋਕੋ ਦੀਜੈ ਦਾਨ ਹਰ ਨਿਮਘਾ।
ਨਿਮਕ ਮਾਤਰ ਮਹਾਰਾਜ ਹਰੀ ਆਪਦਾ ਨਾਮ ਦਿਓ ਤੇ ਨਿਮਰਤਾ ਘਾਹ ਚਾਰ ਚੁਫੇਰੇ ਗਰੀਬੀ ਸਾਡੇ ਅੰਦਰ ਰਵੇ, ਹੰਕਾਰ ਨਾ ਕਦੇ ਕਰੀਏ, ਅਸੀਂ ਨਿਮਰਤਾ ਵਾਲਾ ਦਾਨ ਦੇਣਾ ਕਰੋ।
ਜਨ ਨਾਨਕ ਨਾਮ ਮਿਲੈ ਸੁਖ ਪਾਵੈ।
ਤੇ ਨਿਮਖ ਮਾਤਰ ਸਾਡੇ ਤਾਈਂ ਇਹ ਦਾਨ ਝੱਟ ਦੇ ਦਿਓ ਕਿਰਪਾ ਕਰਕੇ, ਅੱਖ ਦੇ ਖੋਲਣ ਵਿੱਚ ਚਮਚੀ
ਹਮ ਨਾਮ ਵਿਟਹੁ ਸਦ ਘੁੰਗਾ।
ਆਸਤਾ ਨਹੀਂ ਕੀਤਾ ਤੂੰ ਹੈ ਗਿਆਨ।
ਜਨ ਨਾਨਕ ਨਾਮ ਮਿਲੈ ਸੁਖ ਪਾਵੈ।
ਹੇ ਸੱਚੇ ਪਾਤਸ਼ਾਹ, ਜਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨਾਮ ਮਿਲੇ ਤਾਂ ਹੀ ਸੁਖ ਪਾਈਏ।
ਹਮ ਨਾਮ ਵਿਟਹੁ ਸਦ ਘੁੰਗਾ।
ਅਸੀਂ ਮਹਾਰਾਜ ਆਪਦੇ ਨਾਮ ਦੇ ਵਿੱਚੋਂ ਉੱਪਰੋਂ ਸਦਾ ਘੁੰਮਕਾ ਘੁੰਮਗਾ ਕੁਰਬਾਨ ਜਾਈਏ, ਘੁੰਮਣਾ ਕਰੀਏ, ਵਾਰਨੇ ਫੇਰਨੇ ਜਾਈਏ, ਘਾਹ ਚਾਰ ਚੁਫੇਰੇ ਤਰਫ ਨਮਸਕਾਰ ਕਰੀਏ, ਬੰਦਨਾ ਕਰੀਏ।